ਟਾਈਮ ਮੈਨੇਜਮੈਂਟ ਦੇ ਟਿਪਸ ਐਂਡ ਟ੍ਰਿਕਸ ਆ ਜੋ ਮੈਂ ਇੱਥੇ ਕੀਤਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਨੋ ਕਹਿਣਾ ਆਉਣਾ ਚਾਹੀਦਾ ਕਿਸੇ ਨੂੰ ਵੀ, ਇਹ ਬਹੁਤ ਜ਼ਰੂਰੀ ਹੈ। ਫਿਰ ਬਾਅਦ 'ਚੋਂ ਆਪਣੇ ਪੂਰੇ ਦਿਨ ਦਾ ਪਲਾਨ ਰਾਤ ਦੇ ਸਮੇਂ ਹੀ ਬਣਾ ਕੇ ਰੱਖ ਲਓ। ਇਸ ਤੋਂ ਇਲਾਵਾ ਤੁਸੀਂ ਵੀ ਡਰੋ ਨਾ ਕਿਸੇ ਵੀ ਚੀਜ਼ ਤੋਂ। ਜੇ ਤੁਹਾਨੂੰ ਕੋਈ ਚੀਜ਼ ਨਹੀਂ ਆਉਂਦੀ, ਆਸਕ ਫॉर the help, ਬਹੁਤ ਇੰਪੋਰਟੈਂਟ। Then ਆਪਣੀ ਲਿਸਟ ਪ੍ਰਪੇਅਰ ਕਰਕੇ ਰੱਖੋ ਕੀ ਕੀ ਕਰਨਾ ਤੁਸੀਂ ਵੀਕ ਡੇ ਦੇ ਵਿੱਚ ਵਿੱਚ। ਉਸ ਤੋਂ ਇਲਾਵਾ ਜੇ ਤੁਸੀਂ ਚੀਜ਼ਾਂ ਭੁੱਲ ਜਾਂਦੇ ਆ ਤਾਂ ਨੋਟਸ ਬਣਾਉਣੇ ਬਹੁਤ ਜ਼ਰੂਰੀ ਹੈ, ਛੋਟੇ ਛੋਟੇ ਨੋਟਸ ਅਤੇ ਉਹਨੂੰ ਫੋਲੋ। ਜਦੋਂ ਵੀ ਕੁਛ ਬੋਲਣਾ, ਇੱਕ ਵਾਰੀ ਜ਼ਰੂਰ ਸੋਚੋ ਕਿ ਤੁਸੀਂ ਕੀ ਬੋਲਦੇ ਪਏ ਹੋ ਕਿਸੇ ਨੂੰ, ਇਹ ਬਹੁਤ ਇਫੈਕਟ ਕਰਦਾ ਹੈ। ਮਲਟੀ ਟਾਸਕ ਕਰਨੀ ਆ, ਇੱਕ ਕੰਮ ਨੂੰ ਬਸ ਲਓ ਅਤੇ ਉਹਨੂੰ ਪੂਰਾ ਕਰੋ। ਪੂਰੇ ਕੈਲੰਡਰ ਦਾ ਪਲਾਨ ਬਣਾ ਕੇ ਰੱਖੋ, ਕਿਹੜਾ ਬਿੱਲ ਦੇਣਾ ਆ, ਕਿੱਥੇ ਜਾਣਾ ਆ, ਕਿਹਨੂੰ ਮਿਲਣਾ ਆ, ਸਾਰੀਆਂ ਚੀਜ਼ਾਂ ਉੱਥੇ ਵਿੱਚ। ਫਿਰ ਜਿਹੜੀਆਂ ਚੀਜ਼ਾਂ ਇੰਪੋਰਟੈਂਟ ਆ, ਉਹਨਾਂ ਨੂੰ ਜ਼ਿਆਦਾ ਫੋਕਸ ਕਰੋ, ਬਾਕੀਆਂ ਨੂੰ ਐਲੀਮੀਨੇਟ ਕਰਨਾ ਸਿੱਖ ਲਓ। ਹਾਂਜੀ, ਅਤੇ ਜੋ ਕੰਮ ਕਰਨਾ ਉਹਨੂੰ ਹੁਣੇ ਕਰੋ ਅਤੇ ਤੁਸੀਂ ਸੋਚੋ ਮੈਂ ਬਾਅਦ 'ਚੋਂ ਕਰੂੰ, ਕਦੇ ਨਹੀਂ ਆਉਂਦਾ। ਆਦਤ, ਕੋਈ ਵੀ ਆਦਤ ਆ ਜੇ ਉਹਨੂੰ ਤੁਸੀਂ ਚੇਂਜ ਕਰਨਾ, ਉਹਨੂੰ ਵੀਹ ਤੋਂ ਇੱਕੀ ਦਿਨ ਲੱਗਦੇ ਆ ਉਹਨੂੰ ਆਦਤ ਨੂੰ ਚੇਂਜ ਕਰਨ। ਵੱਡੇ ਵੱਡੀਆਂ ਜਿਹੜੇ ਕੰਮ ਆ, ਉਹਨਾਂ ਨੂੰ ਛੋਟੀਆਂ ਛੋਟੀਆਂ ਚੀਜ਼ਾਂ 'ਚ ਕਰੋ, ਛੋਟੇ ਛੋਟੇ ਟਾਸਕ ਦੇ ਹਿਸਾਬ ਨਾਲ। ਫਿਰ ਬਾਅਦ 'ਚੋਂ ਕੀ ਹੈ, ਸਟੋਪ ਵਾਚ ਰੱਖੋ, ਵੇਖੋ ਆਪਣੇ ਕੰਮ ਨੂੰ ਕਿੰਨਾ ਟਾਈਮ ਲੈਂਦੇ ਹੋ ਤੁਸੀਂ, ਫਿਰ ਬ੍ਰੇਕ ਵੀ ਲਓ ਉਹਦੇ ਵਿੱਚ। ਐਕਸ਼ਨ, ਕਈ ਬੰਦੇ ਇੱਦਾਂ ਕਰਦੇ ਆ ਕਿ ਹਾਂ ਕਰ ਲਾਂਗੇ, ਐਕਸ਼ਨ ਕਰਨਾ ਸਿੱਖੋ। ਸਾਰੇ ਕੰਮ ਆਪਣੇ ਤੋਂ ਕਰੋ, ਜੇ ਕਿਸੇ 'ਤੇ ਡਿਪੈਂਡੈਂਟ ਨਾ ਹੋ, ਕਿਉਂਕਿ ਇਹ ਬਹੁਤ ਚੰਗੀ ਆਦਤ ਆ। ਇਸ ਤੋਂ ਇਲਾਵਾ ਤੁਹਾਨੂੰ ਪਤਾ ਹੋਣਾ ਚਾਹੀਦਾ, ਜੇ ਤੁਸੀਂ ਕੰਮ ਤੋਂ ਤੁਹਾਡਾ ਕੋਈ ਆਫਿਸਰ ਬੰਦਾ ਤੁਹਾਡੇ ਕੋਲ ਕੰਮ ਕਰਾਉਂਦਾ, ਡੀ ਐਨ ਡੀ ਲਗਾ ਦਿਓ ਬਸ। ਇੱਕ ਰਿਮਾਈਂਡਰ ਜ਼ਰੂਰ ਰੱਖੋ ਮੋਬਾਈਲ 'ਤੇ, ਤੁਹਾਨੂੰ ਰਿਮਾਈਂਡ ਆਉਂਦਾ ਰਹੇ ਕਿ ਇਹ ਚੀਜ਼ ਤੁਸੀਂ ਅੱਗੇ ਜਾ ਕੇ ਕਰਨੀ ਆ। ਕਿਸੇ ਵੀ ਪਾਸੇ ਤੁਸੀਂ ਜਾਂਦੇ ਆ, ਡਾਕਟਰ ਵਾਲੀ side, book an appointment to save time. ਇਸ ਤੋਂ ਇਲਾਵਾ ਐਕਸਰਸਾਈਜ਼ ਜ਼ਰੂਰ ਕਰੋ, ਸਰੀਰ ਜੇ ਸਰੀਰ ਅਤੇ ਸਭ ਕੁਛ ਹੈ। ਹਾਂਜੀ, ਕੀਪ ਗੋਇੰਗ, ਕੋਈ ਵੀ ਕੰਮ ਕਰਦੇ ਬਾ ਕਰਦੇ ਰਹੋ, ਉਹਨੂੰ ਛੱਡੋ ਨਾ, ਸਕਸੈਸ ਮਿਲਦੀ ਆ। ਇਸ ਤੋਂ ਇਲਾਵਾ ਕਿਹੜੀ ਚੀਜ਼ ਪਹਿਲਾਂ ਕਰਨੀ, ਕਿਹੜੀ ਬਾਅਦ 'ਚੋਂ ਕਰਨੀ, ਜਿਹੜੀ ਨਹੀਂ ਕਰਨੀ ਉਹਨੂੰ ਬਾਹਰ ਕੱਢ ਦਿਓ। ਜੇ ਕਿਸੇ ਨੂੰ ਕਾਲ ਕਰਨੀ, ਉਸੇ ਸਮੇਂ ਕਾਲ ਕਰੋ, ਇਹ ਨਾ ਕਹੋ ਕਿ ਮੈਂ ਬਾਅਦ 'ਚੋਂ ਕਰਾਂਗਾ। ਇਸ ਤੋਂ ਇਲਾਵਾ ਕਈ ਟੈਕਨੀਕ ਹੁੰਦੀ ਹੈ, forty to forty five minutes ਤੁਸੀਂ ਕੰਮ ਕਰ ਸਕਦੇ ਹੋ, ਵਿੱਚ ਰੈਸਟ। ਆਪਣੀ ਫੈਮਿਲੀ ਦੇ ਨਾਲ ਵੈਲਿਊਏਬਲ ਟਾਈਮ ਸਪੈਂਡ ਕਰੋ, ਤੁਹਾਡਾ ਮਾਇੰਡ ਬਹੁਤ ਜ਼ਿਆਦਾ ਰਿਲੈਕਸ ਹੋ ਜਾਊਗਾ। ਇਸ ਤੋਂ ਇਲਾਵਾ ਆਪਣੇ ਆਪ ਨੂੰ ਜਾਣੋ ਅਤੇ ਪਛਾਣੋ, ਰੈਦਰ ਕਿ ਦੂਜਿਆਂ ਦੀ ਹੈਲਪ ਲੈ ਕੇ ਤੁਸੀਂ ਆਪਣੇ ਆਪ ਨੂੰ ਜ਼ਿਆਦਾ ਜਾਣਦੇ ਹੋ। ਹੋਰ ਕੀ ਆ, ਇੰਡੀਪੈਂਡੈਂਟ ਬਣਨਾ ਸਿੱਖੋ, ਇੱਕ ਪੰਛੀ ਦੀ ਤਰ੍ਹਾਂ ਉੱਡੋ ਅਤੇ ਸਟਰੋਂਗ ਬਣੋ।
ਕੋਈ ਵੀ ਕੰਮ ਕਰੋ, ਉਹਨੂੰ ਡਿਸਾਈਡ ਕਰੋ, ਵੇਖੋ ਕੀ ਕਰਨਾ। ਚੰਗੇ ਅਤੇ ਟੈਲੈਂਟਡ ਪੀਪਲ ਤੁਹਾਨੂੰ ਕਹਿੰਦਾ ਤੁਹਾਡਾ ਸਮਾਂ ਵੀ ਬਚਾਉਂਦੇ ਆ ਰੈਦਰ ਦੈਨ ਫਰੈਂਡਸ ਦੇ ਨਾਲ ਰਹਿਣਾ। ਸਲੀਪ ਕਰੋ ਅੱਠ ਘੰਟੇ ਦੀ, ਬਹੁਤ ਜ਼ਿਆਦਾ ਜ਼ਰੂਰੀ ਹੈ ਤੁਹਾਡੀਆਂ ਨਰਵਾਂ ਨੂੰ ਰਿਲੈਕਸ ਕਰਨ ਵਾਸਤੇ। ਮਿਊਜ਼ਿਕ ਸੁਣੋ, ਮੋਟੀਵੇਟ ਕਰਦੇ ਆ, ਫਿਰ ਤੁਸੀਂ ਕੰਮ ਨੂੰ ਮੋਰ ਅਟੈਂਸ਼ਨ ਨਾਲ ਕਰਦੇ ਹੋ। ਬਿਲੀਨੀਅਰ ਦੀ ਜਿਹੜੀਆਂ ਇੰਟਰਵਿਊਸ ਉਹਨਾਂ ਨੂੰ ਸੋਚੋ, ਉਹ ਤੁਹਾਨੂੰ ਟੈਕਨੀਕਸ ਦੱਸਦੇ ਆ ਕਿਵੇਂ ਕੰਮ ਨੂੰ ਕਰਿਆ ਜਾ ਸਕਦਾ ਥੋੜ੍ਹੇ ਟਾਈਮ ਵਿੱਚ। ਜਿਹੜੇ ਕੰਮ ਕਹਿੰਦਾ ਜਲਦੀ ਨਿਪਟਣ ਵਾਲੇ, ਉਹਨਾਂ ਨੂੰ ਫਟਾਫਟ ਨਿਬੇੜੋ। ਇਹ ਨਾ ਕਿ ਮੈਂ ਕਰਾਂਗਾ, ਕਰ ਲੂੰਗਾ, ਇਹ ਚੀਜ਼ ਨਾ ਕਰੋ। ਐਕਸਪਰਟ ਦਾ ਐਡਵਾਈਸ ਲਓ, ਕਿਉਂਕਿ ਉਹਨਾਂ ਨੂੰ ਉਹ ਟ੍ਰਿਕਸ ਜਾਂ ਟਿਪਸ ਉਹ ਆਉਂਦੇ ਆ, ਉਹ ਤੁਸੀਂ ਚੰਗੀ ਤਰ੍ਹਾਂ ਉਹਨਾਂ ਨੂੰ ਸਮਝ ਸਕਦੇ ਹੋ। ਕੋਈ ਵੀ ਆਨਸਰ ਦੇਣ ਤੋਂ ਪਹਿਲਾਂ ਸੋਚੋ। ਕਈ ਬੰਦੇ ਬਹੁਤ ਫਟਾਫਟ ਜਵਾਬ ਦੇ ਦਿੰਦੇ ਨਾ, ਸੋਚੋ ਪਹਿਲਾਂ। ਤੁਹਾਡੀ ਲੁੱਕ ਬਹੁਤ ਜ਼ਿਆਦਾ ਮੈਟਰ ਕਰਦੀ। ਪਹਿਲਾ ਬੰਦਾ ਤੁਹਾਨੂੰ ਵੇਖਦਾ ਤੁਹਾਡੀ ਕੀ ਵੇਸ਼ਭੂਸ਼ਾ ਕੀ ਆ। ਇਸ ਤੋਂ ਇਲਾਵਾ ਜਿਹੜੀ ਏ ਆਈ ਟੈਕਨੀਕ ਹੈ, ਤੁਹਾਡਾ ਸਮਾਂ ਬਚਾਉਂਦੀ ਹੈ, ਤੁਹਾਨੂੰ ਨਵੇਂ ਐਡਵਾਂਸ ਲੈਵਲ ਦੇ ਹਿਸਾਬ ਨਾਲ ਆਨਸਰ ਦਿੰਦੇ ਨੇ ਏ ਆਈ ਦੇ ਟੂਲਸ। ਹੋਰ ਕੀ ਆ, ਆਪਣੇ ਜਿਹੜਾ ਕੰਮ ਦੂਜਿਆਂ ਕੋਲ ਕਰਵਾਓ। ਤੁਸੀਂ ਆਪਣੇ ਘੰਟੇ ਬਚਾਓਗੇ ਤਾਂ ਤੁਸੀਂ ਪੈਸੇ ਬਣਾਓਗੇ। ਜਿਹੜਾ ਸਮਾਂ ਇੱਕ ਵਾਰੀ ਚੱਲ ਗਿਆ, ਉਹ ਦੁਬਾਰਾ ਵਾਪਸ ਨਹੀਂ ਆਉਂਦਾ। ਸਮੇਂ ਦੀ ਰਿਸਪੈਕਟ ਕਰਨਾ ਸਿੱਖੋ ਜੀ। ਧੰਨਵਾਦ।